ਆਏ ਦਿਨ ਹੀ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਦੇਖਣ ਨੂੰ ਮਿਲਦੀਆਂ ਨੇ, ਪਰ ਇਸ ਵੇਲੇ ਲੁੱਟਾਂ ਖੋਹਾਂ ਕਰਨ ਵਾਲੇ ਚਾਰ ਦੋਸ਼ੀਆਂ ਨੂੰ ਪੁਲਿਸ ਨੇ ਗ੍ਰਿਫਤਾਰ ਕੀਤਾ। ਇੱਕ ਦੇਸੀ ਕੱਟਾ, ਦੋ ਜਿੰਦਾ ਕਾਰਤੂਸ ਤੇ ਸਰਦਾਰ ਹਥਿਆਰ ਅਤੇ ਬੇਸਬਾਲ ਵੀ ਜਿਹੜੇ ਨੇ ਕਾਬੂ ਕੀਤੇ ਗਏ ਨੇ। ਲੁਧਿਆਣਾ ਦੇ ਵਿੱਚ ਲੁੱਟਾਂ ਖੋਹਾਂ ਕਰਨ ਵਾਲੇ ਚਾਰ ਦੋਸ਼ੀਆਂ ਨੂੰ ਪੁਲਿਸ ਨੇ ਗ੍ਰਿਫਤਾਰ ਕੀਤਾ। ਆਟੋ ਦੇ ਵਿੱਚ ਬਿਠਾ ਸਵਾਰੀਆਂ ਨਾਲ ਕਰਦੇ ਸੀ ਲੁੱਟਾਂ ਖੋਹਾਂ। ਡਿਵੀਜ਼ਨ ਨੰਬਰ ਸੱਤ ਦੀ ਪੁਲਿਸ ਨੇ ਨਾਕਾ ਲਗਾ ਕੇ ਕੀਤੇ ਚਾਰੋਂ ਆਰੋਪੀ ਕਾਬੂ, ਜਿਨ੍ਹਾਂ ਦੇ ਕੋਲ ਇੱਕ ਦੇਸੀ ਕੱਟਾ, ਦੋ ਜ਼ਿੰਦਾ ਕਾਰਤੂਸ, ਤੇਜ਼ ਧਾਰ ਹਥਿਆਰ, ਬੇਸਬਾਲ ਵੀ ਬਰਾਮਦ ਕੀਤੇ ਸੀਗੇ। ਇਸ ਸੰਬੰਧੀ ਜਦੋਂ ਪੁਲਿਸ ਨੇ ਗੱਲਬਾਤ ਕੀਤੀ ਉਹਨਾਂ ਨਾਲ, ਤਾਂ ਉਹਨਾਂ ਨੇ ਕਿਹਾ ਕਿ ਆਲਰੇਡੀ ਇਹਨਾਂ ਨੇ ਪਹਿਲਾਂ ਵੀ ਲੁੱਟਾਂ ਖੋਹਾਂ ਤੇ ਪਰਚੇ ਜਿਹੜੇ ਨੇ ਉਹ ਦਰਜ ਸੀਗੇ। ਤਕਰੀਬਨ ਗਿਆਰਾਂ ਤੋਂ ਬਾਰਾਂ ਪਰਚੇ ਦਰਜ ਨੇ, ਜਿਨ੍ਹਾਂ ਨੂੰ ਗ੍ਰਿਫਤਾਰ ਕਰਕੇ ਮਾਨਯ ਕੋਰਟ ਦੇ ਵਿੱਚ ਪੇਸ਼ ਕੀਤਾ ਜਾਵੇਗਾ ਅਤੇ ਵਾਰਨਿੰਗ ਦਿੱਤੀ ਕਿ ਲੁੱਟਾਂ ਖੋਹਾਂ ਕਰਨ ਵਾਲੇ ਦੋਸ਼ੀਆਂ ਨੂੰ ਜਿਹੜਾ ਹੁਣ ਬਖਸ਼ਿਆ ਨਹੀਂ ਜਾਏਗਾ। ਸਾਰੀ ਖਬਰ ਇੱਕ ਵਾਰ ਤੁਸੀਂ ਵੀ ਜ਼ਰੂਰ ਦੇਖਿਓ।
ਜੀ ਸਰ, ਕੀ ਮਾਮਲਾ ਜੀ?
ਇਹ ਆਪਣਾ ਏਐਸਆਈ ਸਾਡੇ ਹੈ ਰਣਧੀਰ ਸਿੰਘ ਵੱਲੋਂ ਪੁਲਿਸ ਪਾਰਟੀ ਨੇ ਨਾਕਾ ਲਾਇਆ ਹੋਇਆ ਸੀਗਾ ਬੱਤੀ ਸੈਕਟਰ ਤੇ, ਉੱਥੇ ਇੱਕ ਮੁਖਬਰ ਨੇ ਇਤਲਾਹ ਦਿੱਤੀ ਸੀ ਕਿ ਇੱਕ ਆਟੋ ਦੇ ਵਿੱਚ ਜਿਹੜੇ ਆ ਬੰਦੇ ਆ ਵੀ ਉਹ ਉਹਨਾਂ ਉਹਨਾਂ ਕੋਲ ਕ੍ਰਿਮੀਨਲ ਹਥਿਆਰ ਨੇ ਔਰ ਉਹ ਕਿਸੇ ਵਾਰਦਾਤ ਦੀ ਫਿਰਾਕ ਦੇ ਵਿੱਚ ਨੇ। ਉਹਦੇ ਆਧਾਰ ਤੇ ਉਹਨੇ ਟਰੈਪ ਕੀਤਾ, ਇਹਨੂੰ ਟਰੈਪ ਕਰਕੇ ਤੇ ਇਹਨਾਂ ਨੂੰ ਕਾਬੂ ਕਰਕੇ ਤੇ ਸਾਰਾ ਕੁਝ ਉਹਨਾਂ ਦਾ ਬਰਾਮਦ ਕੀਤਾ।
ਸਰ, ਇਹ ਕਿੰਨੇ ਬੰਦੇ ਫੜੇ ਨੇ?
ਇਹ ਚਾਰ ਬੰਦੇ ਫੜੇ ਆ। ਇਹਨਾਂ ਕੋਲੋਂ ਆਪਾਂ ਇੱਕ ਕੋਲੋਂ ਜਿਹੜਾ ਬਾਬਾ ਟੋਪੀ ਹੈ, ਬਲਜੀਤ ਸਿੰਘ ਬਾਬਾ ਟੋਪੀ, ਇਹ ਤੇ ਪਹਿਲਾਂ ਹੀ ਆਲਰੇਡੀ ਚਾਰ ਪਰਚੇ ਦ- ਅ, ਗਿਆਰਾਂ ਪਰਚੇ ਦਰਜ ਹੈ ਪਹਿਲਾਂ ਹੀ, ਬਾਰ੍ਹਵਾਂ ਇਹ ਪਰਚਾ ਹੋ ਗਿਆ। ਤੇ ਇੱਕ ਇਹਦੇ ਕੋਲੋਂ ਆਪਾਂ ਨੂੰ ਅ, ਤਿੰਨ ਸੌ ਪੰਦਰਾਂ ਬੋਰ ਦਾ ਕੱਟਾ ਤੇ ਦੋ ਰੌਂਦ ਇਹਦੇ ਕੋਲੋਂ ਮਿਲੇ ਆ। ਇੱਕ ਕੋਲੋਂ ਦਾਤਰ ਮਿਲਿਆ ਤੇ ਇੱਕ ਦੋਵਾਂ ਕੋਲੋਂ ਇੱਕ ਇੱਕ ਬੇਸਬਾਲ ਮਿਲਿਆ ਸੀ। ਇਹ ਸਾਰੇ ਆਟੋ 'ਚ ਛੁਪਾਏ ਹੋਏ ਸੀ ਇਹਦਾ।
ਸਰ, ਜਿਹੜਾ ਬਾਬੇ ਦਾ ਤੁਸੀਂ ਨਾਮ ਜਿਹੜੇ ਬਾਬੇ ਤੁਸੀਂ ਨਾਮ ਲੈਂਦੇ ਤੇ ਕਿਹੜੇ ਕਿਹੜੇ ਪਰਚੇ ਦਰਜ ਨੇ?
ਆਟੋ ਨਾਲ ਬਰਾਮਦ ਹੋਇਆ। ਇਹ ਤੇ ਆਲਰੇਡੀ ਪਹਿਲੀ ਬਹੁਤ ਧਾਰਾਵਾਂ ਦੇ ਪਰਚੇ ਦਰਜ ਨੇ, ਇੱਕ ਲੁੱਟਾਂ ਖੋਹਾਂ ਦੇ ਨੇ, ਲੜਾਈ ਝਗੜੇ ਦੇ ਆ, ਤੇ ਉਹਨਾਂ ਦੇ ਹੁਣ ਥੋੜਾ ਚਿਰ ਪਹਿਲੇ ਜੇਲ੍ਹ ਤੋਂ ਬਾਹਰ ਆਇਆ ਸੀਗਾ।
ਤੇ ਸਰ, ਇਹ ਜਿਸ ਦਿਨ ਤੁਸੀਂ ਫੜੇ ਨੇ, ਇਹ ਇਹਨਾਂ ਨੇ ਪਹਿਲਾਂ ਵੀ ਕਿਸੇ ਨਾਲ ਲੁੱਟ ਖੋਹ ਦੀ ਵਾਰਦਾਤ ਨੂੰ ਅੰਜਾਮ?
ਇਹ ਤਿਆਰੀ 'ਚ ਸੀਗੇ, ਲੁੱਟ ਖੋਹ ਕਰਨਾ ਅਹ, ਦੀ ਫਿਰਾਕ 'ਚ ਘੁੰਮ ਰਹੇ ਸੀਗੇ, ਤੋਂ ਇਤਲਾਹ ਮਿਲਤੇ ਇਹਨਾਂ ਨੂੰ ਅਸੀਂ ਗ੍ਰਿਫਤਾਰ ਕਰਕੇ ਬਰਾਮਦਗੀ ਕਰ ਲਈ ਸਰ।
ਸਰ, ਗੱਲਬਾਤ ਦੇ ਦੌਰਾਨ ਕੁਝ ਪਤਾ ਲੱਗਿਆ ਜਿਹੜਾ ਅਸਲਾ ਇਹਨਾਂ ਨੇ ਕਿੱਥੋਂ ਲਿਆਂਦਾ?
ਇਹ ਅਸਲਾ ਉਹ ਇਹ ਬਾਬਾ ਟੋਪੀ ਲੈ ਕੇ ਆਇਆ। ਇਹ- ਇਹਦੇ ਖਿਲਾਫ ਪਹਿਲਾਂ ਵੀ ਆਰਮੀ ਐਕਟ ਦੇ ਪਰਚੇ ਹੈ। ਇਹ ਪਹਿਲਾਂ ਵੀ ਅਸਲਾ ਇਹਦੇ ਕੋਲ ਬਰਾਮਦ ਹੋ ਚੁੱਕਾ ਔਰ ਇੱਕ ਦੋ ਮੁ- ਜਿਹੜੇ ਅਸਲਾ ਐਕਟ ਦੇ ਮੁਕੱਦਮੇ ਤਾਂ ਇਹਦੇ ਵਾਂਟਡ ਵੀ ਹੈਗਾ। ਤੇ ਇਹ ਇਹ ਇਹਦੀ ਜਿਹੜੀ ਹੁਣ ਪਹਿਲਾਂ ਚ ਸ਼ੁਰੂਆਤ ਚ ਪੁੱਛਗਿੱਛ ਕੀਤੀ ਸੀ, ਉਹਦੇ ਮੁਤਾਬਕ ਕਹਿੰਦਾ ਵੀ ਮੈਂ ਯੂਪੀ ਤੋਂ ਲੈ ਕੇ ਆਇਆ।
ਸਰ, ਹੁਣ ਤਾਂ ਕੁਝ ਪਤਾ ਚੱਲਿਆ ਲੁਧਿਆਣੇ ਦੇ ਵਿੱਚ ਕਿਹੜੀ ਕਿਹੜੀ ਜਗ੍ਹਾ ਦੇ ਵਿੱਚ ਇਹ ਲੁੱਟ ਦੀ ਵਾਰਦਾਤ ਨੂੰ ਅੰਜਾਮ ਦੇ ਚੁੱਕੇ?
ਨਹੀਂ, ਹੁਣ ਜਿਹੜੀ ਇਹਦੇ ਮੁਕੱਦਮੇ ਦਰਜ ਹੋਏ ਨੇ, ਟਿੱਬਾ ਰੋਡ ਦੇ ਹੋਏ ਨੇ, ਸਦਰ ਆਪਣਾ ਲੁਧਿਆਣੇ ਦੇ ਹੋਏ ਨੇ, ਉਸ ਤੋਂ ਬਾਅਦ ਨਵਾਂ ਸ਼ਹਿਰ ਦੇ ਏਰੀਏ ਦੇ ਪਰਚੇ ਦਰਜ ਹੋਏ ਨੇ, ਕਾਫੀ ਕਾਫੀ ਅਹ, ਵੱਖ-ਵੱਖ ਥਾਵਾਂ ਦੇ।
ਤੇ ਸਰ, ਕੁਝ ਪਤਾ ਲੱਗਿਆ ਇਹਨਾਂ ਦੇ ਨਾਲ ਕੋਈ ਗੈਂਗ ਹੈ ਜਾਂ ਹੋਰ ਨੌਜਵਾਨ ਵੀ ਇਹਨਾਂ ਦੇ ਨਾਲ ਅਟੈਚ ਨੇ?
ਇਹਨਾਂ ਦਾ ਇੱਕ ਬੰਦਾ ਹੋਰ ਹੈ, ਉਹ ਉਹ- ਉਹਦੇ ਬਾਰੇ ਪੁ- ਪੁੱਛਗਿੱਛ ਹੋ ਰਹੀ ਹੈ ਵੀ ਹੋਰ ਇਹਦੇ ਨਾਲ ਕੌਣ ਕੌਣ ਰਲੇ ਹੋਏ ਆ, ਤੇ ਉਹ ਸਾਰੀ ਹੁਣ ਰਿਮਾਂਡ ਮਿਲ ਗਿਆ ਉਹਨਾਂ ਦਾ ਆਪਾਂ ਨੂੰ ਦੋ ਦਿਨ ਦਾ, ਉਹ ਅਗਲੀ ਮਜੀਦ ਪੁੱਛ।
ਇਹ ਸਰ ਚਾਰੋਂ ਕਿੱਥੇ ਦੇ ਰਹਿਣ ਵਾਲੇ ਸੀਗੇ ਕੁਛ?
ਇਹ ਟੋਪੀ ਬਾਬਾ ਦਾ ਰਾਮਦਾਸ ਨਗਰ ਜੇਲ੍ਹ ਰੋਡ ਦਾ ਰਹਿਣ ਵਾਲਾ, ਤਾਂ ਇੱਕ ਜਿਹੜਾ ਹੈਗਾ ਇਹਨਾਂ ਦਾ ਵਿੱਕੀ ਹੈ ਟਿੱਡੀ, ਵਿੱਕੀ ਉਰਫ ਟਿੱਡੀ, ਇਹ ਮਹੱਲਾ ਰਾਮ ਦਿੱਤਾ ਨਗਰ ਹੈਗਾ, ਟਿੱਬਾ ਰੋਡ ਦਾ ਰਹਿਣ ਵਾਲਾ। ਇੱਕ ਹੈਗਾ ਬਾਲਾਜੀ ਨਗਰ ਦਾ ਰਹਿਣ ਵਾਲਾ ਤੇ ਇੱਕ ਹੈਗਾ ਤੇਤੀ ਫੁੱਟਾ ਰੋਡ ਦਾ।
ਤੇ ਸਰ, ਕੀ ਤਹਿਤ ਮੁਕੱਦਮਾ ਦਰਜ ਕੀਤਾ, ਕਿਹੜੀਆਂ ਕਿਹੜੀਆਂ ਧਾਰਾਵਾਂ ਲੱਗੀਆਂ?
ਇਹਨਾਂ ਨੇ ਲੁੱਟ ਖੋਹ ਤਹਿਤ ਤਿੰਨ ਸੌ ਦਸ ਜਿਮਨ ਚਾਰ, ਤਿੰਨ ਸੌ ਦਸ ਜਿਮਨ ਪੰਜ, ਇੱਕ ਸੌ ਗਿਆਰਾਂ ਬੀਐਨਐਸ ਤਹਿਤ ਆਪਾਂ ਪਰਚਾ ਦਰਜ ਕੀਤਾ ਇਹਨਾਂ ਖਿਲਾਫ।
ਠੀਕ ਹੈ।